ਅੱਗੇ ਵਧਾਂਗੇ। ਪੰਜਾਬ ਸਰਕਾਰ ਦੇ ਵੱਲੋਂ ਸੂਬੇ ਭਰ ਦੇ ਅੰਦਰ ਪਰਾਲੀ ਦੀ ਨਾੜ ਨੂੰ ਅੱਗ ਲਗਾਉਣ ਤੇ ਮੁਕੰਮਲ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਦੇ ਬਾਵਜੂਦ ਕੁਝ ਪਰਾਲੀ ਦੀ ਨਾੜ ਨੂੰ ਅੱਗ ਲਗਾ ਕੇ ਪ੍ਰਦੂਸ਼ਣ ਫੈਲਾਇਆ ਜਾ ਰਿਹਾ ਹੈ। ਪਰ ਕੁਝ ਅਗਾਂਹ ਜੁੜੇ ਵਾਧੂ ਕਿਸਾਨ ਦੇ ਵਿੱਚ ਅਜਿਹੇ ਵੀ ਹਨ ਜਿਨ੍ਹਾਂ ਦੇ ਵੱਲੋਂ ਪਿਛਲੇ ਪੰਦਰਾਂ ਸਾਲਾਂ ਤੋਂ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾਈ ਗਈ। ਪਹਿਲਾਂ ਅਸੀਂ ਪਰਾਲੀ ਦੀ ਰਹਿੰਦ ਖੂੰਹਦ ਨੂੰ ਧਰਤੀ ਦੇ ਵਿੱਚ ਹੀ ਮਿਲਾ ਦਿੰਦੇ ਸੀ ਅਤੇ ਆਧੁਨਿਕ ਤਕਨੀਕੀ ਦੇ ਚਲਦਿਆਂ ਵੱਖ-ਵੱਖ ਸਾਧਨਾਂ ਜ਼ਰੀਏ ਪਰਾਲੀ ਦੀ ਰਹਿੰਦ ਖੂੰਹਦ ਨੂੰ ਇਕੱਠਾ ਕਰਕੇ ਵਰਤਿਆ ਜਾ ਰਿਹਾ ਸੀ ਅਤੇ ਪੰਜਾਬ ਦੇ ਗੰਦਲੇ ਹੋ ਰਹੇ ਪ੍ਰਦੂਸ਼ਣ ਨੂੰ ਵੀ ਦੂਸ਼ਿਤ ਹੋਣ ਤੋਂ ਬਚਾ ਰਹੇ ਹਨ। ਪੰਜਾਬ ਦੇ ਵਿੱਚ ਅਜਿਹੀਆਂ ਕੰਪਨੀਆਂ ਵੀ ਹਨ ਜੋ ਕਿ ਪਰਾਲੀ ਦੇ ਨਾੜ ਨੂੰ ਇਕੱਠਾ ਕਰਕੇ ਇਸ ਤੋਂ ਬਿਜਲੀ ਪੈਦਾ ਕਰ ਰਹੀਆਂ ਨੇ। ਕੰਪਨੀ ਦੇ ਵੱਲੋਂ ਨਾਭਾ ਹਲਕੇ ਦੇ ਵਿੱਚ ਪਰਾਲੀ ਨੂੰ ਇਕੱਠੀ ਕਰਨ ਦਾ ਵੱਡਾ ਪਲਾਂਟ ਲਗਾ ਕੇ ਜਿੱਥੇ ਪ੍ਰਵਾਸੀ ਅਤੇ ਪੰਜਾਬੀਆਂ ਨੂੰ ਕੰਮ ਦਿੱਤਾ ਜਾ ਰਿਹਾ ਹੈ ਅਤੇ ਮੁਨਾਫਾ ਵੀ ਕਮਾ ਰਹੇ ਨੇ।
ਸਾਡੀ ਕੰਪਨੀ ਤੇ ਪਹਿਲਾਂ ਨਾਲੋਂ ਤਾਂ ਜੀ ਕੰਮ ਖਾਸਾ ਅ, ਵੱਧ ਗਿਆ ਜੀ ਸਾਡਾ ਇਹ। ਪਹਿਲਾਂ ਤਾਂ ਕੰਮ ਕਾਫੀ ਘੱਟ ਸੀਗਾ, ਜਿਉਂ ਜਿਉਂ ਹੁਣ ਕਿਸਾਨ ਜਾਗਰੂਕ ਹੋ ਰਹੇ ਨੇ, ਮਤਲਬ ਕਿ ਪ੍ਰਦੂਸ਼ਣ ਨਾ ਫੈਲੇ ਜੀ, ਉਸ ਹਿਸਾਬ ਨਾਲ ਇਕੱਠਾ ਕੰਮ ਵਧਿਆ ਹੋਇਆ।
ਫਰਕ ਕੀ ਮੰਨਦੇ ਹੋ, ਕਿੰਨਾ ਕੁ ਇੰਪਰੂਵ ਹੋਇਆ?
ਸਰ, ਪਹਿਲਾਂ ਨਾਲੋਂ ਲਗਭਗ ਮੰਨ ਕੇ ਚੱਲੋ ਜੀ ਚਾਲੀ ਪੰਜਾਹ ਪਰਸੈਂਟ ਹੋ ਸਕਦਾ ਜੀ, ਮਤਲਬ ਕਿ ਇੰਪਰੂਵ ਹੋਇਆ ਚੀਜ਼ ਦਾ ਤਾਂ। ਹਾਂਜੀ ਸਰ, ਸਾਡੇ ਕੋਲ ਇੱਥੇ ਲਗਭਗ ਚੌਂਤੀ ਪੈਂਤੀ ਚੱਕੇ ਬਣੇ ਹੋਏ ਨੇ ਜੀ।
ਕਿੰਨੇ ਡੰਪ ਨੇ ਉਰੇ ਟੋਟਲ?
ਹਾਂਜੀ ਹਾਂਜੀ।
ਕਿੰਨੀ
ਬਹੁਤ ਜ਼ਿਆਦਾ ਫਰਕ ਪਿਆ ਜੀ, ਲਗਭਗ ਇੱਥੇ ਡੇਢ ਸੌ ਦੋ ਸੌ ਮਜ਼ਦੂਰ ਕੰਮ ਕਰਦਾ ਜੀ। ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਆਉਂਦਾ ਇਹ ਡੰਪ ਜਿਹੜਾ ਇਕੱਠਾ ਕਰਕੇ ਪਰਾਲੀ?
ਇਹ ਜੀ ਲਗਭਗ ਜਿਹੜੇ ਸਾਡੇ ਅਹ, ਨੇੜੇ ਜਿਹੜੇ ਪਿੰਡ ਪੈਂਦੇ ਨੇ ਜੀ, ਠੀਕ ਹੈ, ਪੰਜ ਕਿਲੋਮੀਟਰ ਤੋਂ ਦਸ ਕਿਲੋਮੀਟਰ ਤੋਂ ਲਗਭਗ ਇੱਥੇ ਸਾਰੇ ਉਹ ਆਪਣੇ ਜਿਹੜੇ ਆਪਣੇ ਕਿਸਾਨ ਵੀਰ ਲੱਗੇ ਹੋਏ ਨੇ ਤੇ ਉਹਨਾਂ ਬੇਲਰ ਚੱਲ ਰਹੇ ਨੇ ਤੇ ਉਹ ਆਪਣਾ ਜੋ ਵੀ ਹੈ ਆਪਣਾ ਜਿਹੜਾ ਮਾਲ ਲੈ ਕੇ ਆ ਰਹੇ ਨੇ। ਇਹ ਬੈਨੀਫਿਟ ਹੋ ਜਾਂਦਾ ਮਤਲਬ ਕਿ ਵੀ ਜਿਹੜੀ ਆਪਣਾ ਅੱਗ ਨਹੀਂ ਲੱਗਦੀ ਜੀ, ਸਭ ਤੋਂ ਵੱਡੀ ਮੇਨ ਗੱਲ ਤਾਂ ਇਹੀ ਆ।
ਹੂੰ ਹੂੰ।
ਤੇ ਉਸ ਤੋਂ ਬਾਅਦ ਵੀ ਇਹ ਪ੍ਰਦੂਸ਼ਣ ਤੋਂ ਆਪਣੇ ਮਤਲਬ ਕਿ ਵੀ ਬਚਾਓ ਹੋ ਰਿਹਾ ਕਾਫੀ ਜ਼ਿਆਦਾ ਜੀ। ਹਾਂਜੀ ਹਾਂਜੀ।
ਇਹ ਜਿਹੜੀ ਹੈ ਕਿਸ ਕੰਮ ਆਉਂਦੀ ਹੈ ਜਿਵੇਂ ਇਹ ਤੁਸੀਂ ਫੈਕਟਰੀ ਵਿੱਚ ਲੱਗੇ?
ਸਰ, ਇਹਦੇ ਨਾਲ ਤਾਂ ਸਾਡੀ ਪਹਿਲੀ ਗੱਲ ਤਾਂ ਇਹ ਮਤਲਬ ਕਿ ਪਹਿਲਾਂ ਤਾਂ ਫਿਊਲ ਆਪਣੇ ਜਿਵੇਂ ਜਾਲਣ ਦੇ ਕੰਮ ਕਹਿ ਸਕਦੇ ਹਾਂ ਆਪਾਂ ਹਨਾ, ਉਹਦੇ ਆਉਂਦਾ ਆ, ਤੇ ਇਹਦੇ ਨਾਲ ਬਿਜਲੀ ਵੀ ਆਪਾਂ ਪੈਦਾ ਕਰ ਸਕਦੇ ਹਾਂ ਜੀ, ਬਿਜਲੀ ਪੈਦਾ। ਹਾਂਜੀ ਹਾਂਜੀ। ਸਰ, ਲਗਭਗ ਸਾਡੇ ਕੋਲ ਇੱਥੇ ਸੋਲਾਂ ਸਤਾਰਾਂ ਹਜ਼ਾਰ ਟਨ ਦਾ ਮਾਲ ਇੱਥੇ ਹੋ ਚੁੱਕਿਆ ਜੀ। ਜਿੰਨੇ ਵੀ ਹੁਣ ਇੱਕ ਚੱਕੇ 'ਚ ਲਗਭਗ ਦੋ ਹਜ਼ਾਰ ਟਨ ਦੇ ਆਸ-ਪਾਸ ਮੰਨ ਕੇ ਚੱਲ ਸਕਦੇ ਹਾਂ ਜੀ। ਹਾਂਜੀ ਹਾਂਜੀ।
ਕਾਫੀ ਮਾਤਰਾ 'ਚ ਪਿਛਲੇ ਸਾਲ ਨਾਲੋਂ ਤਾਂ ਵਧੀਆ ਫਿਰ ਕੰਮ ਤਾਂ।
ਹਾਂਜੀ ਹਾਂਜੀ ਹਾਂ, ਪਹਿਲਾਂ ਨਾਲੋਂ ਤਾਂ ਕਾਫੀ ਵਧੀਆ ਹੀ ਕੰਮ।
ਦੇਖੋ, ਜਿਹੜੇ ਵੀ ਕਿਸਾਨ ਦੇ ਵੱਸ 'ਚ ਹੈ ਉਹ ਅੱਗ ਨਹੀਂ ਲਾਉਂਦਾ, ਤੇ ਸਾਨੂੰ ਤਾਂ ਵੀਹ ਸਾਲ ਤੋਂ ਉੱਤੇ ਹੋ ਗਏ, ਅਸੀਂ ਅੱਗ ਨਹੀਂ ਲਾ ਰਹੇ। ਪਰ ਜਿਹੜੇ ਜ਼ਿਮੀਂਦਾਰ ਵਿਚਾਰੇ ਇੱਕ ਦੋ ਕਿੱਲੇ ਵਾਲੇ ਨੇ, ਜਿਨ੍ਹਾਂ ਦਾ ਵੱਸ ਨਹੀਂ ਚੱਲਦਾ, ਉਹਨਾਂ ਨੂੰ ਮਜਬੂਰੀ ਚ ਲਾਉਣੀ ਪੈਂਦੀ ਹੈ।